ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ? ਸਵੇਰ ਦਾ ਟਾਈਮ ਹੈ ਜੀ, ਮੈਂ ਕੰਮ ਕਾਰ ਹੁਣੇ ਹੁਣੇ ਨਿਬੇੜ ਕੇ ਹਟੀ ਹਾਂ, ਕਿਚਨ ਦੇ ਕੰਮ ਕਾਰ। ਰਾਤੀ ਆਪਾਂ ਕੱਲ੍ਹ ਬਣਾਇਆ ਸੀਗਾ ਸਾਗ। ਸਾਗ ਤੋਂ ਅਗਲੇ ਦਿਨ ਨੈਕਸਟ ਡੇ ਜਿਹੜਾ ਹੁੰਦਾ ਨਾ, ਕਾਫੀ ਕੰਮ ਕਾਰ ਹੋਰ ਹੁੰਦੇ ਨੇ। ਇੱਕ ਤਾਂ ਚੁੱਲ੍ਹਾ ਬੁਰਾ ਹਾਲ ਹੋਇਆ ਹੁੰਦਾ, ਚੁੱਲ੍ਹੇ ਤੋਂ ਸੁਆਹ ਚੁੱਕਣੀ ਹੈ, ਦੂਜਾ ਮੇਨ ਹੁੰਦਾ ਸਾਗ ਵਾਲੀ ਪਤੀਲੀ ਸਾਫ਼ ਕਰਨੀ। ਸੋ ਇਹ ਤਾਂ ਕੰਮ ਮੈਂ ਪਤੀਲੀ ਸਵੇਰੇ ਸਵੇਰੇ ਉੱਠ ਕੇ ਸਾਫ਼ ਕਰ ਦਿੱਤੀ ਸੀਗੀ। ਉਸ ਤੋਂ ਬਾਅਦ ਖਾਣਾ ਬਣਾਇਆ, ਖਾਇਆ, ਕਿਚਨ ਸਾਫ਼ ਕਰ ਦਿੱਤੀ। ਬਾਕੀ ਹਜੇ ਸਾਫ਼ ਸਫਾਈ ਦੇ ਕੰਮ ਰਹਿੰਦੇ ਨੇ, ਕੱਪੜੇ ਵਾਸ਼ ਕਰਨੇ ਨੇ। ਮਸ਼ੀਨ ਦੇ ਵਿੱਚ ਕੱਪੜੇ ਪਾਏ ਸੀਗੇ ਮੈਂ, ਅਤੇ ਬਾਕੀ ਚੁੱਲ੍ਹੇ 'ਤੇ ਚੱਲਦੇ ਹਾਂ ਗੈਲਰੀ 'ਚ ਹੈ ਨਾ, ਉੱਥੋਂ ਸੁਆਹ ਚੁੱਕਦੇ ਹਾਂ। ਹੈਲਪਰ ਹਜੇ ਮੇਰੀ ਨਹੀਂ ਆਈ, ਉਸਦੇ ਆਉਣ ਤੋਂ ਪਹਿਲਾਂ ਮੈਂ ਚਲੋ ਹੋਰ ਕੰਮ ਕਾਰ ਸਾਰੇ ਨਿਬੇੜ ਲੈਂਦੀ ਹਾਂ ਆਪਣੇ। ਅਰਮਾਨ ਬੰਨ੍ਹ ਰਿਹਾ ਪੱਗ, ਅਰਮਾਨ ਨੂੰ ਜਾਣਾ ਅੱਜ ਸਵੇਰ ਟਾਈਮ ਦੀ ਟਿਊਸ਼ਨ 'ਤੇ। ਬਾਕੀ ਚਲੋ ਕੱਪੜੇ ਵਾਸ਼ ਕਰਨ ਬੈਠਦੇ ਹਾਂ ਆਪਾਂ। ਅੱਜ ਪਤਾ ਕੀ ਹੋਇਆ, ਮਸ਼ੀਨ ਦੇ ਵਿੱਚ ਕੱਪੜੇ ਤਾਂ ਮੈਂ ਪਾ ਦਿੱਤੇ, ਪਰ ਮਸ਼ੀਨ ਨਾ ਮੇਰੀ ਚੱਲੀ ਨਹੀਂ ਹੈਗੀ। ਸਰਫ ਪਾ ਦਿੱਤਾ, ਕੱਪੜੇ ਪਾ ਦਿੱਤੇ, ਮਸ਼ੀਨ ਜਿਸ ਟਾਈਮ ਮੈਂ ਕੱਪੜੇ ਪਾਏ ਉਸ ਟਾਈਮ ਤੱਕ ਤਾਂ ਮੈਨੂੰ ਨਹੀਂ ਪਤਾ ਸੀਗਾ ਹੈ ਨਾ ਮਸ਼ੀਨ ਨੇ ਚੱਲਣਾ ਨਹੀਂ, ਕਿਉਂਕਿ ਮੈਂ ਨਾ ਪਰਸੋਂ ਕੱਪੜੇ ਵਾਸ਼ ਕੀਤੇ, ਠੀਕ ਠਾਕ ਮਸ਼ੀਨ ਖੜ੍ਹਾਈ ਆ, ਫਿਰ ਪਤਾ ਨਹੀਂ ਕਿਉਂ ਅੱਜ ਚੱਲੀ ਨਹੀਂ ਹੈਗੀ ਮਸ਼ੀਨ। ਸੋ ਹੁਣ ਉਹ ਕੱਪੜੇ ਨੇ ਜਿਹੜੇ ਹੱਥਾਂ ਨਾਲ ਵਾਸ਼ ਕਰਨੇ ਪੈਣੇ ਨੇ ਮੈਨੂੰ। ਬਾਕੀ ਕੱਲ੍ਹ ਦੇ ਤਾਂ ਹੈ ਨਾ ਵੀ ਮੋਢੇ ਵੀ ਪੇਨ ਕਰ ਹੀ ਰਹੇ ਨੇ, ਬੈਕ ਵੀ ਪੇਨ ਕਰ ਰਹੀ ਹੈ। ਮੇਰੇ ਕੋਲੋਂ ਬੈਠ ਕੇ ਕੋਈ ਕੰਮ ਨਹੀਂ ਹੁੰਦਾ, ਦੌੜ ਭੱਜ ਜਿੰਨੀ ਮਰਜ਼ੀ ਕਰਾ ਲਓ, ਲੇਕਿਨ ਜਿਸ ਦਿਨ ਬੈਠ ਕੇ ਕੰਮ ਕਰਦੀ ਹਾਂ ਮੇਰੀ ਬੈਕ ਦੇ ਨਾ ਬੈਂਡ ਬਾਜੇ ਵੱਜ ਜਾਂਦੇ ਨੇ, ਬੁਰਾ ਹਾਲ ਹੋ ਜਾਂਦਾ। ਬਾਕੀ ਮੈਨੂੰ ਇਹ ਵੀ ਨਹੀਂ ਪਤਾ ਸੀਗਾ ਕਿ ਅੱਜ ਕੱਪੜੇ ਵੀ ਹੱਥਾਂ ਨਾਲ ਵਾਸ਼ ਕਰਨੇ ਪੈਣੇ ਨੇ। ਹੈ ਕੱਪੜੇ ਥੋੜ੍ਹੇ ਸੀਗੇ ਲਾਹਾ, ਮੈਨੂੰ ਇਹ ਸੀਗਾ ਕਿ ਕਿਉਂ ਕੱਪੜੇ ਇਕੱਠੇ ਕਰਨੇ ਨੇ, ਕਿ ਚਲੋ ਹੈ ਨਾ ਸਾਰੇ ਵਾਸ਼ ਕਰ ਦਿੰਦੀ ਹਾਂ। ਸਰਦਾਰ ਜੀ ਦੇ ਕੋਟ ਵਗੈਰਾ, ਅੱਜ ਧੁੱਪ ਇੰਨੀ ਨਿੱਘੀ ਹੈ ਨਾ, ਮੈਂ ਕਿਹਾ ਵਾਸ਼ ਕਰ ਦਿੰਦੀ ਹਾਂ। ਦੋ ਇਹਨਾਂ ਦੇ ਕੋਟ ਸੀਗੇ, ਪਰ ਮਸ਼ੀਨ ਨਹੀਂ ਚੱਲੀ, ਲੇਕਿਨ ਛੱਡਣੇ ਕੋਈ ਨਹੀਂ, ਮੈਂ ਹੱਥਾਂ ਨਾਲ ਵਾਸ਼ ਕਰ ਦਿੰਦੀ ਹਾਂ ਹੁਣ।
ਲੋ ਜੀ, ਲੈ ਕੇ ਵਾਹਿਗੁਰੂ ਜੀ ਦਾ ਨਾਮ ਆਪਾਂ ਮੋਗਰੀ ਚੱਕ ਲਈ ਆ ਅਤੇ ਕੱਪੜਿਆਂ ਨੂੰ ਕੁੱਟਣਾ ਸਟਾਰਟ ਕਰ ਦਿੱਤਾ ਏ। ਕੱਪੜੇ ਜਿੰਨੇ ਕੁ ਭਿਓਏ ਸੀਗੇ ਉਹ ਤਾਂ ਦੇਖੋ ਵਾਸ਼ ਕਰਨੇ ਹੀ ਕਰਨੇ ਪਏ, ਪਰ ਜੋ ਨਹੀਂ ਭਿਓਏ ਉਹ ਵੀ ਮੈਂ ਵਾਸ਼ ਕਰ ਦਿੱਤੇ। ਕੱਪੜੇ ਜਦੋਂ ਧੋਣ ਬੈਠ ਹੀ ਗਈ, ਮੈਂ ਕਿਹਾ ਫੇਰ ਕੀ ਛੱਡਣੇ, ਜਿਹੜੇ ਦੋ ਇੱਕ ਕੱਪੜਾ ਹੋਰ ਸੀਗਾ ਉਹ ਵੀ ਵਾਸ਼ ਕਰ ਹੀ ਦਿੱਤੇ। ਬਾਕੀ ਹੈਲਪਰ ਮੇਰੀ ਹਜੇ ਆਈ ਨਹੀਂ ਸੀਗੀ। ਮੈਂ ਕਿਹਾ ਉਸ ਤੋਂ ਪਹਿਲਾਂ ਮੈਨੂੰ ਇਹ ਸੀ ਕਿ ਮੈਂ ਨਾ ਚੁੱਲ੍ਹੇ ਤੋਂ ਸੁਆਹ ਵੀ ਚੱਕ ਦੇਵਾਂ, ਕੱਪੜੇ ਵੀ ਵਾਸ਼ ਕਰ ਦੇਵਾਂ, ਪਰ ਕੱਪੜੇ ਹਜੇ ਵਾਸ਼ ਕਰ ਹੀ ਰਹੀ ਸੀਗੀ ਕਿ ਮੇਰੀ ਹੈਲਪਰ ਆ ਗਈ। ਬਾਕੀ ਅੱਜ ਦੀ ਵੀਡੀਓ ਭੈਣਾਂ ਲਈ ਖਾਸ ਹੋਣ ਵਾਲੀ ਹੈ, ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਬਣਾਉਣ ਵਾਲੇ ਹਾਂ ਜੀ ਵੀਡੀਓ ਦੇ ਵਿੱਚ anti aging cream, skin whitening cream, ਅਤੇ ਜ਼ਰੂਰ ਐਂਡ ਤੱਕ ਦੇਖਣ ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਵੀ ਜ਼ਰੂਰਤ ਹੈ ਬਣਾਉਣ, ਘਰ ਦੇ ਵਿੱਚ ਹੀ ਮਿਲ ਜਾਣਾ ਸਾਰਾ ਸਮਾਨ ਆਪਾਂ ਨੂੰ। ਬਾਕੀ ਇੱਧਰ ਆ ਗਈ ਸੀਗੀ ਮੇਰੀ ਹੈਲਪਰ, ਉਹਨੂੰ ਮੈਂ ਕਿਹਾ ਅੱਜ ਚੰਗੀ ਤਰ੍ਹਾਂ ਡਸਟਿੰਗ ਕਰ ਜਾ।
ਪਹਿਲਾਂ ਡਰਾਇੰਗ ਰੂਮ 'ਚੋਂ ਕੀਤੀ ਡਸਟਿੰਗ ਅਤੇ ਫਿਰ ਇੱਥੇ ਬਾਹਰ ਲੋਬੀ ਦੀ ਸਟਾਰਟ ਕਰ ਲਈ ਸੀਗੀ ਅਤੇ ਕੱਪੜੇ ਡਰਾਈ ਕਰਨ ਲੱਗੀ ਸੀਗੀ। ਇਸ ਟਾਈਮ ਮੈਂ ਇੱਥੇ ਕੱਪੜਿਆਂ ਨੂੰ ਧੋ ਤਾਂ ਮੈਂ ਦਿੱਤਾ ਸੀਗਾ, ਫਿਰ ਮਨਪ੍ਰੀਤ ਆ ਗਈ। ਮਨਪ੍ਰੀਤ ਨੂੰ ਕੰਮ ਦੱਸਿਆ ਅੱਜ ਕੀ ਕੁਝ ਕਰਨਾ, ਕਿਉਂਕਿ ਡੇਲੀ ਇਹ ਨਹੀਂ ਹੁੰਦਾ ਕਿ ਸਿਰਫ ਝਾੜੂ ਅਤੇ ਪੋਚਾ ਹੀ ਕਰਨਾ ਹੋਵੇ, ਕਿਧਰੇ ਨਾ ਕਿਧਰੇ ਕੋਈ ਨਾ ਕੋਈ ਕੰਮ ਹੈ ਨਾ ਆਪਾਂ ਦੇਖ ਕੇ ਰੱਖਦੇ ਹਾਂ ਵੀ ਅੱਜ ਇਹ ਸਮਾਨ ਲੈਂਦੇ ਹਾਂ, ਕੱਲ੍ਹ ਇਹ ਕਰ ਲਵਾਂਗੇ। ਸੋ ਉੱਠ ਕੇ ਪਹਿਲਾਂ ਮਨਪ੍ਰੀਤ ਨੂੰ ਦੱਸਿਆ ਕਿ ਡਰਾਇੰਗ ਰੂਮ ਸਾਫ਼ ਕਰ ਲੈ ਅਤੇ ਲੋਬੀ 'ਚ ਇੱਥੋਂ ਇਹ ਚੀਜ਼ ਸਾਫ਼ ਕਰ ਲੈ, ਅਤੇ ਬਸ ਫਿਰ ਮੈਂ ਕੱਪੜੇ ਡਰਾਈ ਕਰਨ ਲੱਗ ਗਈ। ਮਨਪ੍ਰੀਤ ਨੇ ਸੁਆਹ ਵੀ ਚੁੱਕ ਦਿੱਤੀ ਸੀਗੀ, ਕਹਿੰਦੀ ਦੀਦੀ ਵੀ ਚਲੋ ਮੈਂ ਇੱਥੋਂ ਵੀ ਝਾੜੂ ਲਗਾ ਹੀ ਦਿੰਦੀ ਹਾਂ, ਅਤੇ ਉਸ ਤੋਂ ਬਾਅਦ ਫੇਰ ਹੀ ਪੋਚੇ ਲੱਗਣੇ ਸੀਗੇ ਜਦੋਂ ਸਾਰਾ ਝਾੜੂ ਲੱਗ ਜਾਂਦਾ ਚੰਗੀ ਤਰ੍ਹਾਂ। ਬਾਕੀ ਪੋਚਾ ਫਿਰ ਚੁੱਲ੍ਹੇ ਨੂੰ ਮੈਂ ਆਪ ਲਗਾ ਦਿੱਤਾ ਸੀਗਾ। ਪੋਚਾ ਵੀ ਸੱਚੀ ਇੰਨਾ ਦਿਲ ਲੱਗਦਾ ਜਦੋਂ ਚੁੱਲ੍ਹੇ ਨੂੰ ਪੋਚਾ ਲਗਾਉਂਦੇ ਆ ਨਾ, ਕਾਫੀ ਕਾਫੀ ਦਿਨ ਬਾਅਦ ਚੁੱਲ੍ਹੇ ਨੂੰ ਪੋਚਾ ਲੱਗਦਾ ਤਾਂ ਮੈਨੂੰ ਬੜਾ ਚੰਗਾ ਲੱਗਦਾ ਚੁੱਲ੍ਹੇ ਨੂੰ ਪੋਚਾ ਲਗਾਉਣਾ। ਡੇਲੀ ਆਪਾਂ ਚੁੱਲ੍ਹਾ ਨਹੀਂ ਬਾਲਦੇ, ਪਰ ਜਦੋਂ ਜਿਸ ਦਿਨ ਵੀ ਚੁੱਲ੍ਹਾ ਬਾਲਦੇ ਹਾਂ ਤਾਂ ਵਧੀਆ ਲੱਗਦਾ ਮੈਨੂੰ ਚੁੱਲ੍ਹੇ ਨੂੰ ਪੋਚਾ ਲਗਾਉਣਾ। ਬਾਕੀ ਚਲੋ ਹੱਥਾਂ ਨਾਲ ਸਾਰੇ ਕੱਪੜੇ ਵਾਸ਼ ਕੀਤੇ, ਪੈਂਟਾਂ ਕੋਟ ਵਗੈਰਾ ਵਾਸ਼ ਕੀਤੇ। ਕੁਛ ਤਾਂ ਕੱਲ੍ਹ ਦੇ ਹੈ ਨਾ ਵੀ ਮੋਢੇ ਦੁਖੀ ਹੀ ਰਹੇ ਸੀਗੇ ਮੇਰੇ, ਸਾਗ ਬਣਾਇਆ, ਬੈਕ ਪੇਨ ਹੋ ਰਹੀ ਸੀਗੀ, ਪਰ ਅੱਜ ਜਦੋਂ ਇਹ ਕੰਮ ਹੋਰ ਕਰਨਾ ਪੈ ਗਿਆ, ਮੋਢਿਆਂ ਦੀ ਤਾਂ ਬਿਲਕੁਲ ਹੀ ਬੈਂਡ ਵੱਜ ਚੁੱਕੀ ਆ ਮੇਰੇ। ਪਰ ਕੀ ਕਰੀਏ ਹੈ ਨਾ, ਆਪਣੇ ਘਰ ਦੇ ਕੰਮ ਨੇ ਜੀ, ਕਰਨੇ ਪੈਂਦੇ ਨੇ। ਸਰੀਰ ਨੂੰ ਇੰਨਾ ਸੁੱਖ ਵੀ ਨਹੀਂ ਦੇਣਾ ਚਾਹੀਦਾ ਹੈਗਾ, ਮੇਰਾ ਤਾਂ ਇਹੀ ਮੰਨਣਾ ਏ। ਬਾਕੀ ਚਲੋ ਕੰਮ ਕਾਰ ਸਾਰੇ ਨਿਬੇੜ ਕੇ ਇੱਥੇ ਆਪਾਂ ਫਰੈਸ਼ ਹੋ ਗਏ ਸੀਗੇ। ਫਰੈਸ਼ ਹੋ ਕੇ ਆ ਕੇ ਥੋੜ੍ਹਾ ਬਹੁਤਾ ਮੇਕਅਪ ਕਰ ਲੈਂਦੇ ਹਾਂ ਜੀ, ਹਲਕਾ ਫੁਲਕਾ ਜਿਹਾ। ਉਸ ਤੋਂ ਬਾਅਦ ਬੈਠਾਂਗੀ ਜਾ ਕੇ ਧੁੱਪ ਦੇ ਵਿੱਚ। ਮੇਕਅਪ ਦੇ ਵਿੱਚ ਵੀ ਰੈਗੂਲਰ ਤਾਂ ਮੇਰਾ ਇੰਨਾ ਖਾਸ ਕੋਈ ਹੁੰਦਾ ਨਹੀਂ ਹੈ ਨਾ। ਮੈਂ ਵਿਆਹ ਸ਼ਾਦੀ ਦੇ ਵਿੱਚ ਵੀ ਮੇਰਾ ਇਹੀ ਮੇਕਅਪ ਹੁੰਦਾ ਅਤੇ ਉਂਝ ਡੇਲੀ ਰੂਟੀਨ ਦੇ ਵਿੱਚ ਵੀ ਮੇਰਾ ਇਹੀ ਮੇਕਅਪ ਹੁੰਦਾ, ਆਪਣਾ ਕਰੀਮ ਲਗਾ ਕੇ, ਲਿਪਸਟਿਕ, ਬਿੰਦੀ, ਸਿੰਦੂਰ, ਮੇਨ ਤਿੰਨ ਚਾਰ ਚੀਜ਼ਾਂ ਹੀ ਹੁੰਦੀਆਂ ਨੇ। ਬਾਕੀ ਅੱਜ ਕਰੀਮ ਬਣਾਵਾਂਗੇ, ਹੋਮਮੇਡ ਕਰੀਮ। ਮੈਂ ਇਸ ਟਾਈਮ ਵੀ ਆਪਣੀ ਹੋਮਮੇਡ ਕਰੀਮ ਹੀ ਲਗਾਈ ਹੈ, ਉਹ ਮੇਰਾ ਸੀਕਰੇਟ ਹੈ, ਉਹ ਮੈਂ ਦੱਸਣਾ ਨਹੀਂ ਹੈਗਾ ਤੁਹਾਨੂੰ। ਬਾਕੀ ਜਿਹੜੀ ਅੱਜ ਬਣਾਵਾਂਗੀ ਮੈਂ ਕਰੀਮ ਹੈ ਨਾ, ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਵਾਂਗੀ। ਦੇਖੋ ਕੁਝ ਨਾ ਕੁਝ ਹੈ ਨਾ ਸੀਕਰੇਟ ਹੋਣਾ ਚਾਹੀਦਾ। ਪਹਿਲੇ ਨਹੀਂ ਮੈਨੂੰ ਸੀਗਾ ਇੰਨਾ ਪਤਾ, ਪਰ ਮੈਂ ਹਰੇਕ ਚੀਜ਼ ਸਾਰਿਆਂ ਦੇ ਸਾਹਮਣੇ ਜਿਉਂ ਦੀ ਤਿਉਂ ਹੀ ਰੱਖ ਦਿੰਦੀ ਸੀਗੀ, ਪਰ ਹੁਣ ਨਹੀਂ ਮੈਂ ਰੱਖਣਾ ਚਾਹੁੰਦੀ ਹੈਗੀ। ਹੁਣ ਕੁਝ ਗੱਲਾਂ ਨੇ ਜਿਨ੍ਹਾਂ ਨੂੰ ਆਪਣੇ ਸੀਕਰੇਟ ਰੱਖਣਾ ਚਾਹੀਦਾ, ਬਣਾਉਣਾ ਚਾਹੀਦਾ।
ਦੁਪਹਿਰ ਦਾ ਟਾਈਮ ਹੋ ਗਿਆ ਜੀ, 2:30 ਵੱਜ ਗਏ ਨੇ ਤੇ ਮੈਂ ਇਸ ਟਾਈਮ ਬਣਾਉਣ ਲੱਗੀ ਹਾਂ ਰਾਈਸ, ਚੌਲ ਬਣਾ ਰਹੀ ਹਾਂ। ਸਾਗ ਦੇ ਨਾਲ ਬਹੁਤ ਟੇਸਟੀ ਲੱਗਦੇ ਨੇ ਖਾਣ ਨੂੰ ਨਾ ਚੌਲ, ਤੇ ਜਿਸ ਦਿਨ ਵੀ ਸਾਗ ਬਣਦਾ ਮੈਂ ਪੱਕਾ ਦੁਪਹਿਰ ਦੇ ਟਾਈਮ ਰਾਈਸ ਬਣਾ ਕੇ ਖਾਂਦੀ ਹੀ ਖਾਂਦੀ ਹਾਂ। ਬਾਕੀ ਤੁਸੀਂ ਦੱਸੋ ਹੋਰ ਕੌਣ ਕੌਣ ਖਾਂਦਾ ਸਾਗ ਦੇ ਨਾਲ ਚੌਲ? ਮੇਰੇ ਘਰੇ ਤਾਂ ਮੈਂ ਪੱਕਾ ਬਣਾਉਂਦੀ ਹੀ ਬਣਾਉਂਦੀ ਹਾਂ, ਮਤਲਬ ਕਿ ਭੁੱਖ ਲੱਗੀ ਹੋਣੀ ਚਾਹੀਦੀ ਹੈ। ਜੇਕਰ ਦੁਪਹਿਰ ਨੂੰ ਭੁੱਖ ਨਹੀਂ ਲੱਗਦੀ ਤਾਂ ਸਕਿੱਪ ਕਰ ਦਿੰਦੇ ਹਾਂ, ਜੇ ਭੁੱਖ ਹੈਗੀ ਹੈ ਤਾਂ ਫਿਰ ਪੱਕਾ ਮੈਂ ਬਣਾ ਕੇ ਖਾਂਦੀ ਹੀ ਖਾਂਦੀ ਹਾਂ ਰਾਈਸ।
ਖੁੱਲ੍ਹੇ ਹੀ ਰਝਾਵਾਂਗੇ ਆਪਾਂ ਚੌਲ, ਕਿਉਂਕਿ ਪਿੱਛ ਉਤਾਰਾਂਗੇ। ਪਿੱਛ ਤੋਂ ਨਾ ਫਿਰ ਇੱਕ ਮੈਂ ਸਕਿਨ ਵਾਈਟਨਿੰਗ ਕਰੀਮ ਬਣਾਵਾਂਗੀ, ਤੁਹਾਡੇ ਨਾਲ ਵੀ ਸ਼ੇਅਰ ਕਰਾਂਗੀ ਸਪੈਸ਼ਲ। ਮੈਂ ਕਿਹਾ ਚਲੋ ਅੱਜ ਖੁੱਲ੍ਹੇ ਹੀ ਰਝਾ ਲੈਂਦੇ ਹਾਂ। ਵੈਸੇ 80% ਇੱਦਾਂ ਹੁੰਦਾ ਕਿ ਮੈਂ ਚੌਲ ਖੁੱਲ੍ਹੇ ਹੀ ਰਝਾਉਂਦੀ ਹਾਂ, ਕਦੀ ਵੀ ਸਟੀਮ ਦੇ ਨਾਲ ਨਹੀਂ ਹੈ ਨਾ, ਕੁੱਕਰ ਦੇ ਵਿੱਚ ਨਹੀਂ ਮੈਂ ਬਣਾਉਂਦੀ ਹੈਗੀ। ਜ਼ਿਆਦਾ ਤਾਂ ਇਹੀ ਹੁੰਦਾ ਮੈਨੂੰ ਕਿ ਖੁੱਲ੍ਹੇ ਰਝਾ ਕੇ ਚੌਲ ਨਾ ਫੇਰ ਖਾਧੇ ਜਾਣ। ਇੱਦਾਂ ਜਦੋਂ ਪਿੱਛ ਉੱਤਰ ਜਾਂਦੀ ਹੈ ਨਾ ਚੌਲਾਂ ਦੀ, ਤਾਂ ਖਰਾਬ ਨਹੀਂ ਕਰਦੇ ਹੈਗੇ ਚੌਲ। ਥੋੜ੍ਹਾ ਜਿਹਾ ਪਾ ਦਿੰਦੇ ਆ ਆਪਾਂ ਘਿਓ, ਘੀ ਵੀ ਖਤਮ ਹੋ ਗਿਆ। ਘੀ ਦਾ ਪੈਕੇਟ ਵੀ ਨਾ ਫਰਿੱਜ ਚੋਂ ਕੱਢ ਕੇ ਰੱਖ ਦਿੰਦੀ ਆ, ਥੋੜ੍ਹੇ ਟਾਈਮ ਬਾਅਦ ਫਿਰ ਪਾਵਾਂਗੇ, ਕਿਉਂਕਿ ਫਰਿੱਜ ਦੇ ਵਿੱਚ ਬਿਲਕੁਲ ਹੀ ਜੰਮਿਆ ਪਿਆ ਘਿਓ। ਬਾਕੀ ਅਰਮਾਨ ਹਜੇ ਗਿਆ ਹੋਇਆ ਟਿਊਸ਼ਨ, ਏਕਮ ਗਿਆ ਹੋਇਆ ਸਕੂਲ। ਅਰਮਾਨ ਨੇ ਆਉਣਾ 3:30 4 ਵਜੇ। ਜਾਣ ਦਾ ਟਾਈਮ ਫਿਕਸ ਹੁੰਦਾ, ਲੇਕਿਨ ਆਉਣ ਦਾ ਟਾਈਮ ਹੈ ਜਿਹੜਾ ਸਰ ਆਪਣੇ ਅਕੋਰਡਿੰਗ ਭੇਜਦੇ ਨੇ, ਜਿੰਨਾ ਕੁ ਸਿਲੇਬਸ ਹੈ ਉਸ ਅਕੋਰਡਿੰਗ ਉਹ ਕੰਮ ਕਰਾਉਂਦੇ ਨੇ। ਅਤੇ ਬਾਕੀ ਏਕਮ ਤਾਂ ਆਏਗਾ ਹੀ 4, 4:15 ਵਜੇ ਤੱਕ। ਮੈਂ ਕਿਹਾ ਚਲੋ ਅਰਮਾਨ ਦੇ ਆਉਣ ਤੋਂ ਪਹਿਲਾਂ ਗਰਮਾ ਗਰਮ ਬਣਾ ਲੈਂਦੀ ਹਾਂ ਚੌਲ, ਫਿਰ ਦੋਨੋਂ ਜਣੇ ਬੈਠ ਕੇ ਖਾਵਾਂਗੇ ਅਤੇ ਨਾਲ ਲੱਸੀ ਪੀਵਾਂਗੇ। ਲੱਸੀ ਦੇਖੋ ਨਾ, ਅਸੀਂ ਰਾਤ ਇੰਨੀ ਲੱਸੀ ਪੀ ਗਏ, ਦੋ ਤਿੰਨ ਜਣੇ, ਤਿੰਨਾਂ ਨੇ ਪੀਤੀ ਆ ਆਪਾਂ। ਏਕਮ ਤਾਂ ਨਹੀਂ ਪੀਂਦਾ ਹੈਗਾ। ਥੋੜ੍ਹੀ ਘੱਟ ਸੀਗੀ ਬੋਤਲ, ਪੌਣੀ ਬੋਤਲ ਸੀਗੀ, ਹੁਣ ਅੱਧੀ ਤੋਂ ਘੱਟ ਰਹਿ ਗਈ, ਕਿਉਂਕਿ ਸਾਗ ਦੇ ਨਾਲ ਰਾਤੀ ਨਾ ਇੰਨੀ ਟੇਸਟੀ ਲੱਗੀ ਲੱਸੀ, ਇੰਨੀ ਟੇਸਟੀ ਲੱਗੀ ਨਾ, ਪੇਟ ਭਰ ਕੇ ਰਾਤੀ ਖਾਣਾ ਖਾਧਾ ਮੈਂ। ਬਾਕੀ ਨਾ ਮੈਂ ਗੈਸ ਕਰ ਦਿੰਦੀ ਹਾਂ ਥੋੜ੍ਹਾ ਜਿਹਾ ਘੱਟ। ਗੈਲਰੀ 'ਚ ਚੱਲਦੇ ਹਾਂ ਆਪਾਂ, ਕਿਉਂਕਿ ਨਾ ਮੈਂ ਬਾਲਟੀ ਦੇ ਵਿੱਚ ਲੋਨ ਭਿਓ ਕੇ ਆਈ ਹਾਂ। ਟੁੰਟੀ ਬੰਦ ਕਰਨੀ ਆ, ਲਾਈਟ ਹੈ ਨਹੀਂ ਲੋਬੀ ਦੇ ਵਿੱਚ, ਤਾਂ ਕਰਕੇ ਹਨੇਰਾ ਪਿਆ। ਲਾਈਟ ਨਾ ਹੋਣ ਕਰਕੇ ਲਾਈਨਿੰਗ ਆ ਜਿਹੜੀ ਉਹ ਸੁੱਕਣੀ ਨਹੀਂ ਹੈਗੀ ਅੱਜ। ਸਵੇਰੇ ਨਾ ਮੇਰੇ ਯਾਦ ਨਹੀਂ ਰਿਹਾ, ਲਾਈਨਿੰਗ ਭਿਓ ਕੇ ਰੱਖ ਦਿੰਦੀ ਮੈਂ, ਹੁਣ ਤੱਕ ਤਾਂ ਲਾਈਨਿੰਗ ਸੁੱਕ ਵੀ ਜਾਂਦੀ। ਮਸ਼ੀਨ 'ਚ ਮੈਂ ਨਾ ਡਰਾਈ ਕਰ ਦੇਵਾਂਗੀ, ਪਹਿਲਾਂ ਘੰਟਾ ਕੁ ਭਿਓ ਕੇ ਰੱਖਦੇ ਹਾਂ। ਦੋ ਸੂਟਾਂ ਦੀ ਲਾਈਨਿੰਗ ਹੈ ਇਹ, ਇੱਕ ਮੇਰੇ ਸੂਟ ਦੀ ਹੈ ਅਤੇ ਇੱਕ ਕਿਸੇ ਦਾ ਸੂਟ ਮੈਂ ਸਿਲਾਈ ਕਰਨਾ, ਉਹਦੇ ਸੂਟ ਦੀ ਹੈ।
ਭਿਓ ਦਿੱਤੀ ਲਾਈਨਿੰਗ ਆਪਾਂ। ਬਾਕੀ ਨਾ ਤੁਹਾਨੂੰ ਮੈਂ ਚੁੱਲ੍ਹਾ ਦਿਖਾਉਂਦੀ ਹਾਂ। ਸਾਡੀ ਨਾ ਮਿੱਟੀ ਇੰਨੀ ਸੋਹਣੀ ਹੈ, ਜਦੋਂ ਚੁੱਲ੍ਹੇ ਨੂੰ ਪੋਚਾ ਲਗਾਉਂਦੇ ਆ ਨਾ, ਇੰਨਾ ਪਿਆਰਾ, ਇੰਨਾ ਸੋਹਣਾ ਲੱਗਦਾ ਚੁੱਲ੍ਹਾ ਮੈਨੂੰ, ਕਲਰ ਇੰਨਾ ਸੋਹਣਾ ਆਉਂਦਾ ਮਿੱਟੀ ਦਾ। ਮੈਂ ਨਾ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਦੇਖੋ, ਇੰਨਾ ਸੋਹਣਾ ਰੰਗ ਆਉਂਦਾ ਨਾ। ਹਜੇ ਥੋੜ੍ਹਾ ਥੋੜ੍ਹਾ ਚੁੱਲ੍ਹਾ ਗਿੱਲਾ, ਲੇਕਿਨ ਨਾ ਮੈਨੂੰ ਬਹੁਤ ਸੋਹਣਾ ਲੱਗਦਾ ਚੁੱਲ੍ਹਾ ਜਦੋਂ ਆਪਾਂ ਨਾ ਪੋਚਾ ਲਗਾਉਂਦੇ ਆ ਚੁੱਲ੍ਹੇ ਨੂੰ, ਮਿੱਟੀ ਦਾ ਰੰਗ ਇੰਨਾ ਸੋਹਣਾ ਨਿਕਲ ਕੇ ਆਉਂਦਾ ਬਾਅਦ ਦੇ ਵਿੱਚ। ਦੇਖੋ ਜੀ, ਚੌਲ ਬਣ ਕੇ ਤਾਂ ਰੈਡੀ ਹੋ ਚੁੱਕੇ ਨੇ ਤੇ ਪਾਣੀ ਨਾ ਸਿਰਫ ਮੈਂ ਪੂਰਾ ਪੂਰਾ ਹੀ ਪਾਇਆ ਸੀਗਾ। ਉਹਦੇ ਨਾਲ ਇਹ ਹੈ ਜੋ ਆਪਾਂ ਪਿੱਛ ਉਤਾਰਨੀ ਹੈ ਨਾ, ਵਧੀਆ ਉਤਰ ਜਾਣੀ ਹੈ। ਥੋੜ੍ਹੀ ਜਿਹੀ ਚਾਹੀਦੀ ਹੈ ਆਪਾਂ ਨੂੰ, ਚੌਲਾਂ ਦਾ ਪਾਣੀ ਜਿਹਨੂੰ ਕਹਿੰਦੇ ਆ ਆਪਾਂ, ਅਸੀਂ ਤਾਂ ਪਿੱਛ ਕਹਿੰਦੇ ਆ। ਜਿੰਨੀ ਕੁ ਆਪਾਂ ਨੂੰ ਚਾਹੀਦੀ ਹੈ ਪਹਿਲਾਂ ਉਹ ਲੈ ਲੈਂਦੇ ਆ, ਬਾਕੀ ਫਿਰ ਆਪਾਂ ਨਾ ਸੁੱਟ ਦੇਵਾਂਗੇ। ਇਹ ਸਿਰਫ ਮੈਂ ਨਾ 2 ਚਮਚ ਇਹ ਹੋ ਗਏ, 4 ਚਮਚ ਲਏ ਨੇ ਪਿੱਛ ਦੇ ਮੈਂ। ਪਹਿਲਾਂ ਚੌਲਾਂ ਤੋਂ ਪਿੱਛ ਉਤਾਰ ਦਿੰਦੇ ਆ ਤੇ ਉਸ ਤੋਂ ਥੋੜ੍ਹੀ ਜਿਹੀ ਉਤਰਨੀ ਆ, ਉਸ ਤੋਂ ਬਾਅਦ ਫਿਰ ਕਰੀਮ ਬਣਾਵਾਂਗੇ।
ਚੌਲਾਂ ਦਾ ਪਾਣੀ ਜਦੋਂ ਹੋ ਜਾਵੇ ਠੰਡਾ, ਫਿਰ ਉਸ ਵਿੱਚ ਪਾਓ ਤੁਸੀਂ ਸਭ ਤੋਂ ਪਹਿਲਾਂ ਐਲੋਵੇਰਾ ਜੈਲ। 2 ਚਮਚ ਪਾਏ ਨੇ ਆਪਾਂ ਐਲੋਵੇਰਾ ਜੈਲ ਦੇ ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ 2 ਚਮਚ ਗੁਲਾਬ ਜਲ। ਗੁਲਾਬ ਜਲ ਪਾ ਕੇ ਅੱਧਾ ਚਮਚ ਪਾਣਾ ਗਲਿਸਰੀਨ ਦਾ, ਅੱਧਾ ਹੀ ਚਮਚ ਪਾਣਾ ਨਾਰੀਅਲ ਤੇਲ ਦਾ ਤੇ 2 ਪਾਣੇ ਨੇ ਵਿਟਾਮਿਨ ਈ ਦੇ ਕੈਪਸੂਲ। ਫਿਰ ਚੰਗੀ ਤਰ੍ਹਾਂ ਮਿਕਸ ਕਰਨਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਨਾ ਇੱਕ ਕਰੀਮ ਬਣ ਗਈ ਹੈ, ਗਾੜ੍ਹਾ ਜਿਹਾ ਕਰੀਮੀ ਫੋਮ ਦੇ ਵਿੱਚ ਬਣ ਗਿਆ ਇਹ ਸਾਰਾ ਕੁਝ ਇਨਗਰੀਡੀਅੰਟਸ ਜੋ ਆਪਾਂ ਪਾਏ ਸੀਗੇ, ਤਾਂ ਠੀਕ ਹੈ। ਜੇਕਰ ਨਹੀਂ ਲੱਗਦਾ ਵੀ ਕਰੀਮ ਨਹੀਂ ਬਣੀ, ਤਾਂ ਥੋੜ੍ਹੀ ਜਿਹੀ ਐਲੋਵੇਰਾ ਜੈਲ ਹੋਰ ਪਾ ਸਕਦੇ ਹਾਂ ਆਪਾਂ। ਅਤੇ ਬਸ ਚੰਗੀ ਤਰ੍ਹਾਂ ਮਿਕਸ ਕਰਨਾ। ਮਿਕਸ ਕਰਕੇ ਕਰੀਮ ਬਣ ਜਾਣੀ ਹੈ, ਰੈਡੀ ਹੋ ਜਾਣੀ ਹੈ ਤੁਹਾਡੀ। ਐਂਟੀ ਏਜਿੰਗ ਕਰੀਮ ਬਣਨੀ ਹੈ ਇਹ, ਸਕਿਨ ਵਾਈਟਨਿੰਗ ਕਰੀਮ ਬਣਨੀ ਹੈ ਇਹ। ਸਕਿਨ ਨੂੰ ਇਹਦੇ ਨਾਲ ਬਹੁਤ ਫਾਇਦੇ ਹੋਣੇ ਨੇ ਅਤੇ ਆਪਣੀ ਹੈ ਨਾ ਸਕਿਨ 'ਤੇ ਇਸ ਤੋਂ ਪਹਿਲਾਂ ਜਿਹੜੀਆਂ ਛਾਈਆਂ ਵੀ ਹੋ ਜਾਂਦੀਆਂ ਨੇ, ਝੁਰੜੀਆਂ ਪੈ ਜਾਂਦੀਆਂ ਨੇ, ਉਹਦੇ ਲਈ ਇਹ ਬਹੁਤ ਵਧੀਆ ਫਾਇਦੇਮੰਦ ਹੈ। ਐਂਟੀ ਏਜਿੰਗ ਕਰੀਮ ਹੈ ਜੀ ਇਹ। ਆਪਣਾ ਸਾਰੀਆਂ ਭੈਣਾਂ ਨੂੰ ਯੂਜ਼ ਕਰਨਾ ਚਾਹੀਦਾ। ਇੰਨੇ ਕੁ ਇਹ ਇਨਗਰੀਡੀਅੰਟਸ ਜੋ ਵੀ ਨੇ ਹੈ ਨਾ, ਆਪਣੇ ਘਰ ਦੇ ਵਿੱਚ ਹੀ ਮਿਲ ਜਾਂਦੇ ਨੇ। ਜੇ ਨਹੀਂ ਵੀ ਹੁੰਦਾ ਕਿਸੇ ਕੋਲ, ਚਲੋ ਬਾਜ਼ਾਰ ਤੋਂ ਲਿਆ ਕੇ ਯੂਜ਼ ਜ਼ਰੂਰ ਕਰਨੀ ਚਾਹੀਦੀ ਹੈ ਜੀ। ਇਹਦੇ ਵਿੱਚ ਦੇਖੋ, ਇੱਥੇ ਥੋੜ੍ਹੀ ਜਿਹੀ ਮੈਂ ਐਲੋਵੇਰਾ ਜੈਲ ਹੋਰ ਪਾਈ ਸੀਗੀ, ਮੈਨੂੰ ਘੱਟ ਲੱਗਦੀ ਸੀ। ਸੋ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਫਿਰ ਫਰਿੱਜ ਦੇ ਵਿੱਚ ਲਗਾ ਲਵਾਂਗੇ। ਫਰਿੱਜ ਦੇ ਵਿੱਚ ਰੱਖ ਕੇ ਆਪਾਂ ਯੂਜ਼ ਕਰਾਂਗੇ। ਡੇਲੀ 2 ਟਾਈਮ ਯੂਜ਼ ਕਰਨੀ ਹੈ, ਸਵੇਰੇ ਅਤੇ ਸ਼ਾਮ। ਬਾਕੀ ਆਪਾਂ ਆਪਣੇ ਸਭ ਤੋਂ ਪਹਿਲਾਂ ਹੱਥਾਂ 'ਤੇ ਲਾ ਕੇ ਦੇਖਾਂਗੇ। ਹੱਥਾਂ ਦਾ ਬੁਰਾ ਹਾਲ ਹੋ ਗਿਆ ਸੀਗਾ ਮੇਰਾ, ਕੱਲ੍ਹ ਸਾਗ ਬਣਾਇਆ ਨਾ, ਬੁਰਾ ਹਾਲ ਹੋ ਜਾਂਦਾ। ਬਾਕੀ ਚਲੋ ਤੁਸੀਂ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਕਰੀਮ।
ਲੋ ਜੀ, ਇਹ ਸੀਗਾ ਮੇਰਾ ਅੱਜ ਦਾ ਵਲੌਗ ਤੇ ਆਪਾਂ ਜੋ ਕਰੀਮ ਰੈਡੀ ਕੀਤੀ ਹੈ ਉਹਨੂੰ ਡੇਲੀ ਯੂਜ਼ ਕਰਾਂਗੇ ਦੋ ਟਾਈਮ ਆਪਾਂ। 15 ਦਿਨ ਬਾਅਦ ਰਿਜ਼ਲਟ ਦੇਖਦੇ ਹਾਂ ਕੀ ਆਂਦਾ ਕੀ ਨਹੀਂ ਆਂਦਾ। ਬਾਕੀ ਇਸ ਤੋਂ ਪਹਿਲਾਂ ਇੱਕ ਕਰੀਮ ਮੈਂ ਹੋਰ ਯੂਜ਼ ਕੀਤੀ ਸੀ ਕਿ ਉਸ ਦਾ ਰਿਜ਼ਲਟ ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਜ਼ਲਟ ਜੋ ਮੈਂ ਆਪਣੇ ਫੇਸ 'ਤੇ ਇਸ ਟਾਈਮ ਵੀ ਲਗਾਈ ਹੋਈ ਹੈ ਦੇਖੋ। ਬਾਕੀ ਆਪਾਂ ਹੁਣ ਨਾ ਇਸ ਕਰੀਮ ਦਾ ਵੀ ਰਿਜ਼ਲਟ ਦੇਖਾਂਗੇ ਕੀ ਹੈਗਾ ਕੀ ਨਹੀਂ, ਯੂਜ਼ ਕਰਕੇ ਦੇਖਣਾ ਚਾਹੀਦਾ, ਫਿਰ ਦੇਖਦੇ ਹਾਂ ਕਿ ਬੈਸਟ ਰਿਜ਼ਲਟ ਕਿਹੜੀ ਕਰੀਮ ਦਾ। ਮੇਰੀ ਸਕਿਨ ਨਾ ਬਹੁਤ ਇੰਨੀ ਬੇਕਾਰ ਹੋ ਚੁੱਕੀ ਸੀਗੀ, ਮੈਨੂੰ ਤਾਂ ਨਾ ਆਪਣੇ ਆਪ ਨੂੰ ਦੇਖਣਾ ਵੀ ਵਧੀਆ ਨਹੀਂ ਲੱਗਦਾ ਸੀਗਾ ਸ਼ੀਸ਼ੇ ਦੇ ਵਿੱਚ। ਅਤੇ ਜਿਸ ਦਿਨ ਦੀ ਮੈਂ ਇਹ ਕਰੀਮ ਲਗਾਉਣੀ ਸ਼ੁਰੂ ਕੀਤੀ ਹੈ ਨਾ, ਮੇਰੀ ਸਕਿਨ ਸੱਚੀ ਇੰਨੀ ਸੋਫਟ ਹੋ ਗਈ, ਮੇਰੇ ਚਿਹਰੇ 'ਤੇ ਪਹਿਲਾਂ ਦੀ ਤਰ੍ਹਾਂ ਗਲੋ ਹੋ ਗਿਆ ਹੁਣ। ਨਹੀਂ ਨਾ ਗਲੋ ਤਾਂ ਪਤਾ ਹੀ ਨਹੀਂ ਕਿੱਥੇ ਚਲਾ ਗਿਆ ਸੀਗਾ, ਕੰਮਾਂ ਕਾਰਾਂ ਦੇ ਵਿੱਚ, ਟੈਨਸ਼ਨਾਂ ਦੇ ਵਿੱਚ ਆਪਣੀ ਕੇਅਰ ਬਿਲਕੁਲ ਨਹੀਂ ਸੀਗੀ ਮੈਂ ਕਰਦੀ, ਪਰ ਜਦੋਂ ਦੀ ਇਹ ਕਰੀਮ ਬਣਾਈ ਹੈ ਨਾ, ਸੱਚੀ ਮੇਰੇ ਫੇਸ 'ਤੇ ਪਹਿਲਾਂ ਦੀ ਤਰ੍ਹਾਂ ਗਲੋ ਹੋ ਗਿਆ। ਬਾਕੀ ਹੁਣ ਇਹ ਯੂਜ਼ ਕਰਾਂਗੇ ਕਰੀਮ, ਦੇਖਾਂਗੇ ਕੀ ਰਿਜ਼ਲਟ ਆ ਕੀ ਨਹੀਂ। ਬਾਕੀ ਇਸ ਕਰੀਮ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ, ਸਭ ਤੋਂ ਮੇਨ ਗੱਲ ਇਹ ਹੁੰਦੀ ਹੈ। ਪਰ ਫਿਰ ਵੀ ਕਈਆਂ ਭੈਣਾਂ ਨੂੰ ਜੇਕਰ ਲੱਗਦਾ ਨਾ ਕੋਈ ਸਾਈਡ ਇਫੈਕਟ ਹੋ ਸਕਦਾ, ਤਾਂ ਪਹਿਲਾਂ ਕਰੀਮ ਨੂੰ ਆਪਣੇ ਹੱਥਾਂ 'ਤੇ ਯੂਜ਼ ਕਰਨਾ, ਉਸ ਤੋਂ ਬਾਅਦ ਤੁਹਾਨੂੰ ਪਤਾ ਚੱਲ ਜਾਣਾ ਕਿ ਸਾਈਡ ਇਫੈਕਟ ਹੈਗਾ ਕੋਈ ਜਾਂ ਨਹੀਂ ਹੈਗਾ। ਹੋਮਮੇਡ ਕਰੀਮ ਦਾ ਵੈਸੇ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਜੀ। ਅਤੇ ਬਸ ਭੈਣਾਂ ਜ਼ਰੂਰ ਯੂਜ਼ ਕਰਨ ਅਤੇ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਜੋ ਤੁਸੀਂ ਯੂਜ਼ ਕੀਤੀ ਹੈ ਕਰੀਮ, ਰਿਜ਼ਲਟ ਕੀ ਰਿਹਾ। ਬਾਕੀ ਤੁਸੀਂ ਮੇਰੇ ਫੇਸ 'ਤੇ ਵੀ ਰਿਜ਼ਲਟ ਦੇਖਣਾ। ਚਲੋ ਜੀ, ਫਿਰ ਕਰਦੇ ਹਾਂ ਆਪਾਂ ਇਸੇ ਦੇ ਨਾਲ ਅੱਜ ਦੇ ਵਲੌਗ the and. ਮਿਲਾਂਗੇ ਤੁਹਾਨੂੰ ਹੁਣ ਕੱਲ੍ਹ ਇੱਕ ਨਿਊ ਵਲੌਗ ਵਿੱਚ। ਪਲੀਜ਼ ਜੋ ਵੀ ਨਿਊ ਹੋਣ ਮੇਰੇ ਚੈਨਲ 'ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਬਾਏ ਬਾਏ, ਕੱਲ੍ਹ ਮਿਲਦੇ ਹਾਂ ਹੁਣ।